ਕੈਨੇਡਾ ਤੋਂ ਫੌਜਾ ਸਿੰਘ ਦੀ ਮੌਤ ਬਣ ਕੇ ਆਇਆ ਅਮ੍ਰਿਤਪਾਲ ਸਿੰਘ। ਦੱਸ ਦਈਏ ਕਿ 114 ਸਾਲਾ ਦੌੜਾਕ ਫੌਜਾ ਸਿੰਘ ਨੂੰ ਟੱਕਰ ਮਾਰਨ ਵਾਲਾ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਮੁਲਜ਼ਮ ਦੀ ਪਛਾਣ ਕਰਤਾਰਪੁਰ ਦੇ ਦਾਸੂਪੁਰ ਪਿੰਡ ਦੇ ਰਹਿਣ ਵਾਲੇ ਐਨਆਰਆਈ ਅਮ੍ਰਿਤਪਾਲ ਸਿੰਘ ਢਿੱਲੋਂ ਦੇ ਵਜੋਂ ਹੋਈ ਹੈ। ਦਰਅਸਲ ਅਮ੍ਰਿਤਪਾਲ 8 ਦਿਨਾਂ ਪਹਿਲਾਂ ਕੈਨੇਡਾ ਤੋਂ ਪਰਤਿਆ ਸੀ ਤੇ ਪੁਲਿਸ ਦੇ ਵੱਲੋਂ ਉਸ ਤੋਂ ਹਾਦਸੇ ਦੇ ਵਿੱਚ ਵਰਤੀ ਗਈ ਫਾਰਚੂਨਰ ਗੱਡੀ ਬਰਾਮਦ ਕੀਤੀ ਗਈ। ਰਾਤ ਨੂੰ ਉਸ ਨੂੰ ਥਾਣੇ ਭੋਗਪੁਰ ਦੇ ਵਿੱਚ ਲਿਜਾਇਆ ਗਿਆ ਤੇ ਪੁੱਛਗਿੱਛ ਕੀਤੀ ਗਈ ਹੈ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਕੀਤੀ ਜਾਣੀ ਹੈ। ਤਾਂ ਜਲੰਧਰ ਦੇ ਐਸਐਸਪੀ ਹਰਵਿੰਦਰ ਵਿਰਕ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਬਣਾਈਆਂ ਗਈਆਂ ਟੀਮਾਂ ਨੇ ਕੁਝ ਗੱਡੀਆਂ ਲਿਸਟ ਆਊਟ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਫੋਰਚੂਨਰ ਗੱਡੀ ਦੀ ਪਛਾਣ ਦੇਰ ਸ਼ਾਮ ਹੁੰਦੀ ਹੈ। ਨੰਬਰ ਤੋਂ ਪਤਾ ਲੱਗਦਾ ਹੈ ਗੱਡੀ ਕਪੂਰਥਲਾ ਦੇ ਅਠੌਲੀ ਪਿੰਡ ਦੇ ਰਹਿਣ ਵਾਲੇ ਵਰਿੰਦਰ ਸਿੰਘ ਦੇ ਨਾਂ ਤੇ ਰਜਿਸਟਰਡ ਹੈ, ਜਿਸ ਤੋਂ ਬਾਅਦ ਜਲੰਧਰ ਪੁਲਿਸ ਦੀਆਂ ਟੀਮਾਂ ਕਪੂਰਥਲਾ ਰਵਾਨਾ ਹੋਈਆਂ, ਵਰਿੰਦਰ ਤੱਕ ਪਹੁੰਚੀਆਂ ਤੇ ਵਰਿੰਦਰ ਤੋਂ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਹੈ ਕਿ ਕੈਨੇਡਾ ਤੋਂ ਆਇਆ ਐਨਆਰਆਈ ਅਮ੍ਰਿਤਪਾਲ ਢਿੱਲੋਂ, ਜਿਸ ਨੇ ਉਸ ਦੀ ਗੱਡੀ ਖਰੀਦੀ ਸੀ। ਤਾਂ ਪੁਲਿਸ ਨੇ ਦੇਰ ਰਾਤ ਅਮ੍ਰਿਤਪਾਲ ਨੂੰ ਗ੍ਰਿਫਤਾਰ ਕਰਕੇ ਗੱਡੀ ਬਰਾਮਦ ਕੀਤੀ ਹੈ। ਹਾਦਸੇ ਤੋਂ ਬਾਅਦ ਅਮ੍ਰਿਤਪਾਲ ਸਿੱਧਾ ਆਪਣੇ ਪਿੰਡ ਦਾਸੂਪੁਰ ਗਿਆ ਸੀ। ਤਾਂ ਪੁੱਛਗਿੱਛ ਦੇ ਵਿੱਚ ਅਮ੍ਰਿਤਪਾਲ ਨੇ ਆਪਣਾ ਜੁਰਮ ਕਬੂਲ ਲਿਆ। ਉਸਨੇ ਦੱਸਿਆ ਕਿ ਉਹ ਮੁਕੇਰੀਆਂ ਸਾਈਡ ਤੋਂ ਆਪਣੇ ਫੋਨ ਵੇਚ ਕੇ ਆ ਰਿਹਾ ਸੀ। ਜਦੋਂ ਬਿਆਸ ਕੋਲ ਪਹੁੰਚਿਆ ਤੇ ਇੱਕ ਬਜ਼ੁਰਗ ਉਸ ਦੀ ਗੱਡੀ ਦੀ ਚਪੇਟ ਦੇ ਵਿੱਚ ਆਏ ਨੇ। ਉਸ ਨੂੰ ਨਹੀਂ ਪਤਾ ਸੀ ਕਿ ਉਹ ਬਜ਼ੁਰਗ ਫੌਜਾ ਸਿੰਘ ਨੇ।
ਮਾਡਲ ਦੀਆਂ ਜਿਹੜੀਆਂ ਲੇਟੈਸਟ ਮਾਡਲ ਦੀਆਂ ਨਿਕਲੀਆਂ ਸੀ, ਤਾਂ ਉਹ ਸਾਰੀਆਂ ਥਿਅਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਹੋਏ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ, ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜ੍ਹਿਆ ਗਿਆ। ਗੱਡੀ ਜਿਹੜੀ ਹੈਗੀ ਉਸੇ ਕੰਮ ਕਰਦੇ ਹੋਏ ਅਸੀਂ ਜਦੋਂ ਦੇਖਿਆ ਕਿ ਪਿੱਛੇ ਉਹਦੇ ਜਿਹੜੇ ਉਹ ਗੱਡੀ ਸੈਕੰਡ ਓਨਰ ਕੋਈ ਉਹਦਾ ਹੋਰ ਹੈਗਾ ਸੀ, ਫਸਟ ਓਨਰ ਤੋਂ ਅੱਗੇ ਗੱਡੀ ਵਿਕੀ ਹੋਈ ਸੀ, ਤਾਂ ਉਸ ਨੂੰ ਟਰੇਸ ਜਿਹੜਾ ਹੈਗਾ ਅਸੀਂ ਕੱਲ੍ਹ ਕੀਤਾ। ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ 281 BNS and 105 BNS, culpable homicide not amounting to murder ਦਾ ਜਿਹੜਾ ਹੈਗਾ ਐਫਆਈਆਰ ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ, ਕਿਉਂਕਿ ਜਿਹੜਾ ਇਹ ਵਿਅਕਤੀ ਜਿਹੜਾ ਦੋਸ਼ੀ ਹੈਗਾ ਸੀ, ਜਦੋਂ ਹਿੱਟ ਐਂਡ ਰਨ the case ਹੈਗਾ ਤਾਂ ਦੋਸ਼ੀ ਦਾ ਫਰਜ਼ ਬਣਦਾ ਸੀ ਕਿ ਅਗਰ ਐਕਸੀਡੈਂਟ ਹੋ ਵੀ ਗਿਆ ਤਾਂ ਉੱਥੇ ਰੋਕ ਕੇ ਗੱਡੀ ਨੂੰ, ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ, ਉਹਦਾ ਫਸਟ ਏਡ ਦੇਣੀ ਉਹਦੀ ਜਿਹੜੀ ਹੈਗੀ ਪ੍ਰਾਇਮਰੀ ਡਿਊਟੀ ਹੈਗੀ ਸੀ, ਜਿਹੜੀ ਕਿ ਉਸ ਵੱਲੋਂ ਨਹੀਂ ਕੀਤੀ ਗਈ। ਤਾਂ ਇਸ ਦੇ ਵਿੱਚ ਸਾਡੀਆਂ ਟੀਮਸ ਨੇ ਵਧੀਆ ਕੰਮ ਕਰਦੇ ਹੋਏ ਜਿਹੜਾ ਹੈਗਾ ਰਾਤ ਸਾਨੂੰ ਲੀਡ ਮਿਲੀ, ਤਾਂ ਦੋਸ਼ੀ ਜਿਹੜਾ ਹੈਗਾ ਅਮ੍ਰਿਤਪਾਲ ਸਿੰਘ, ਦੋਸ਼ੀ ਨਾਂ ਇਹਦੇ ਵਿੱਚ ਜਿਹੜਾ ਹੈਗਾ ਅਮ੍ਰਿਤਪਾਲ ਸਿੰਘ ਢਿੱਲੋਂ ਸਨ of Santokh Singh ਜਿਹੜਾ ਦੋਸ਼ੀ ਹੈ, ਉਹ ਇਹਦੇ ਵਿੱਚ ਫਿਗਰ ਆਊਟ ਹੋਇਆ। ਇਹ ਜਿਹੜਾ ਦੋਸ਼ੀ ਹੈਗਾ ਅਮ੍ਰਿਤਪਾਲ ਸਿੰਘ ਢਿੱਲੋਂ, ਇਹ ਕੈਨੇਡਾ ਬੇਸਡ ਹੈਗਾ। ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਗਿਆ ਸੀ। ਉੱਥੇ ਜਾ ਕੇ ਇਸ ਨੇ ਵਰਕ ਪਰਮਿਟ ਅਪਲਾਈ ਕੀਤਾ, ਵਰਕ ਪਰਮਿਟ ਇਹਨੂੰ ਮਿਲ ਗਿਆ। ਇਹ ਜਿਹੜਾ ਕਿ 2027 ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ। ਇਹ ਦੋਸ਼ੀ ਪਿਛਲੇ ਥੋੜ੍ਹੇ 23 24 ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਆਉਂਦਾ। ਥੋੜ੍ਹੇ ਦਿਨ ਪਹਿਲਾਂ ਹੀ ਇੱਥੇ, 3 ਕੁ ਹਫ਼ਤੇ ਪਹਿਲਾਂ ਹੀ ਇੱਥੇ ਜਿਹੜਾ ਹੈਗਾ ਇੱਥੇ ਆਇਆ ਸੀ।
ਤਾਂ ਜਿਸ ਦਿਨ ਐਕਸੀਡੈਂਟ ਹੋਇਆ, ਉਸ ਦਿਨ ਇਹਦੀ ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਇਹਦੇ ਦਾ ਖਰਾਬ ਹੋ ਗਿਆ ਸੀ, ਉਹਨੂੰ ਇਹਨੇ ਚੇਂਜ ਕਰਾਇਆ, ਫਿਰ ਕਾਲਾ ਬੱਕਰਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ। ਤਾਂ ਇਹਦੇ ਵਿੱਚ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਮਿਹਨਤ ਇਸ ਕਰਕੇ ਥੋੜ੍ਹੀ ਜਿਹੜੀ ਜ਼ਿਆਦਾ ਲੱਗ ਰਹੀ ਸੀ, ਕਿਉਂਕਿ ਜਦੋਂ ਇਹ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ ਵੱਲ ਡਿਟੈਕਟ ਨਹੀਂ ਹੁੰਦੀ, ਕਿਉਂਕਿ ਇਹਦਾ ਪਿੰਡ ਬਿਲਕੁਲ ਤੋਂ ਨੇੜੇ ਹੈਗਾ। ਤਾਂ ਉਹ ਥੋੜੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀਸੀਟੀਵੀ ਕੈਮਰਾ ਹੁੰਦਾ, ਤੁਹਾਨੂੰ ਤਾਂ ਸਾਨੂੰ ਜਿਹੜੀ ਇੱਕ ਸੀਸੀਟੀਵੀ ਫੁਟੇਜ ਦੀ ਐਂਡ ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉੱਥੋਂ ਰਿਕਵਰ ਕੀਤੀ ਸੀ, ਉਸ ਨੂੰ ਜਿਹੜਾ ਕੇਸ ਹੈ ਜਿਹੜਾ ਹੈਗਾ ਇਹ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਮਦਦ ਮਿਲੀ ਹੈ। ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਨੇ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਮ ਤੋਂ ਵਾਕਫ ਹੈ ਤੇ ਸਾਰੇ ਅਸੀਂ ਪੰਜਾਬੀ ਹੋਣ ਦੇ ਨਾਤੇ, ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਮਾਣ ਮਹਿਸੂਸ ਕਰਦੇ ਹਾਂ। ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਜਾਵੇ। ਤਾਂ ਉਹ ਜਿਹੜਾ ਹੈਗਾ ਵਿਦਇਨ 30 ਆਵਰਸ ਦੇ ਵਿੱਚ ਜਿਹੜੀਆਂ ਅਸੀਂ ਇਸ ਕੇਸ ਨੂੰ ਜਿਹੜਾ ਟਰੇਸ ਕੀਤਾ, ਅਕਿਊਜ਼ਡ ਨੂੰ ਅਸੀਂ ਅਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਹੈ ਫੋਰਚੂਨਰ, ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਹੈ ਕਬਜ਼ਾ ਦੇ ਵਿੱਚ ਜਿਹੜੀ ਹੈਗੀ ਹੈ ਤਾਂ PB 20C 7100, 7100 ਇਹਦਾ ਨੰਬਰ ਹੈਗਾ। ਇਹ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ, ਇਹਨੂੰ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਤਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਸਾਨੂੰ ਜਿਹੜੀ ਇਹ ਸਰਦਾਰ ਫੌਜਾ ਸਿੰਘ ਦੀ ਜਿਹੜੀ ਅਨਫੋਰਚੂਨੇਟਲੀ ਡੈਥ ਹੋਈ ਹੈ, ਉਹਦੇ ਵਿੱਚ ਸਾਨੂੰ ਅਫਸੋਸ ਹੈ ਜਿਹੜਾ ਕਿ ਜਿਸ ਤਰੀਕੇ ਦੀ ਸ਼ਖਸੀਅਤ ਸਰਦਾਰ ਫੌਜਾ ਸਿੰਘ ਨੇ ਕਮਾਈ ਹੈ, ਉਹਨਾਂ ਦੇ ਅੰਤ ਸਮੇਂ ਦੇ ਵਿੱਚ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਉਹਨਾਂ ਦੀ ਜਾਨ ਰੋਡ ਐਕਸੀਡੈਂਟ ਦੇ ਵਿੱਚ ਨਹੀਂ ਜਾਣੀ ਚਾਹੀਦੀ ਸੀ। ਤੇ ਪਰ ਫਿਰ ਵੀ ਅਸੀਂ ਆਪਣੀ ਜਿਹੜੀ ਸਾਡੀ ਪੁਲਿਸ ਦੀ ਡਿਊਟੀ ਹੈਗੀ ਆ, ਮੁਕੱਦਮਾ ਦਰਜ ਕਰਕੇ ਉਹਨੂੰ ਤਫਤੀਸ਼ ਕਰਕੇ ਤੇ ਦੋਸ਼ੀ ਨੂੰ ਅਰੈਸਟ ਕਰਨਾ, ਉਹ ਅਸੀਂ ਮੁਕੰਮਲ ਕੀਤੀ ਹੈ।
ਸਰ, ਇੱਕ ਸਵਾਲ ਹੈ ਕਿ ਇਹਨੂੰ ਪਤਾ ਸੀਗਾ ਕਿ ਜਦੋਂ ਐਕਸੀਡੈਂਟ ਹੋਇਆ ਕਿ ਇਹ ਫੌਜਾ ਸਿੰਘ ਨੇ? ਇਹਨੂੰ ਕਿੰਨੀ ਦੇਰ ਬਾਅਦ ਪਤਾ ਹੋਇਆ ਕਿ ਇਹ
ਨਹੀਂ, ਇਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਇਸ ਬਾਰੇ ਜਿਹੜਾ ਉਹਦੀ ਪੁੱਛਗਿੱਛ ਜਿਹੜੀ ਅਸੀਂ ਮੁੱਢਲੀ ਪੁੱਛਗਿੱਛ ਕੀਤੀ ਹੈ, ਉਹ ਆਪਣੇ ਕੰਮ ਵਾਸਤੇ ਜਾ ਰਿਹਾ ਸੀ ਐਂਡ ਉਹ ਇਹਨੂੰ ਨਹੀਂ ਪਹਿਚਾਣਦੇ ਸੀ। ਫਾਸਟ ਗੱਡੀ ਆ ਰਹੀ ਸੀ, ਹਿੱਟ ਹੋ ਗਿਆ ਐਂਡ ਜਿਹੜਾ ਹੈਗਾ ਉਹ ਵੀ ਘਬਰਾ ਗਿਆ ਤੇ ਘਬਰਾਉਣ ਤੋਂ ਬਾਅਦ ਉਹਨੇ ਜਿਹੜੀ ਹੈਗੀ ਆ ਉਹਦੀ ਵਰਜਨ ਇਹ ਹੈ ਕਿ ਉਸਨੇ ਘਬਰਾ ਕੇ ਡਰਦੇ ਹੋਏ ਗੱਡੀ ਜਿਹੜੀ ਉੱਥੇ ਨਹੀਂ ਰੋਕੀ।
ਤੁਹਾਨੂੰ ਕੀ ਲੱਗਦਾ ਕਿ ਇਹਦਾ ਧਿਆਨ ਵਗੈਰਾ ਭਟਕਿਆ ਹੋਏਗਾ, ਮੋਬਾਈਲ ਫੋਨ ਵਗੈਰਾ, ਕਿਉਂਕਿ ਤੁਸੀਂ ਕੱਲ ਵੀ ਉੱਥੇ ਮੌਕੇ ਤੇ ਸੀਗੇ, ਬੜਾ ਵਾਸਟ ਹੈ ਉਹ ਹਾਈਵੇ, ਕਿ ਇੱਕੋ ਦਮ ਉਹ ਅੱਗੇ ਆ ਗਏ ਜਾਂ ਇਹਨੂੰ ਕਿਸ ਤਰੀਕੇ ਦੇ ਨਾਲ ਇਹ ਸਾਰਾ ਵਾਪਰ ਗਿਆ?
ਇਹ ਜਿਹੜਾ ਹੈਗਾ ਹਾਦਸਾ ਜਿਹੜੇ ਦੇਖੋ ਦੋਸ਼ੀ ਦੀ ਪੁੱਛਗਿੱਛ ਦੇ ਵਿੱਚ ਉਹ ਜਦੋਂ ਇਹ ਸੜਕ ਕ੍ਰਾਸ ਕਰਨ ਲੱਗੇ ਤਾਂ ਗੱਡੀ ਸਪੀਡ ਤੇਜ਼ ਸੀ, ਉਹ ਜਿਹੜਾ ਹੈਗਾ ਇੰਨੀ ਜਲਦੀ ਜਿਹੜਾ ਹੈਗਾ ਉਹਨੂੰ ਜਿਹੜਾ ਬ੍ਰੇਕਡਾਊਨ ਨਹੀਂ ਕਰ ਸਕਿਆ।
ਇਹਨੇ ਜਾਣਾ ਕਿਹੜੇ ਰੂਟ ਤੋਂ ਸੀ? ਕਿਆ ਐਕਸੀਡੈਂਟ ਤੋਂ ਬਾਅਦ ਇਹਨੇ ਆਪਣਾ ਕੋਈ ਰੂਟ ਵਗੈਰਾ ਚੇਂਜ ਕੀਤਾ ਜਾਂ ਰੁਕਿਆ ਉਸ ਤੋਂ ਬਾਅਦ?
ਨਹੀਂ, ਇਹਨੇ ਜਿਹੜਾ ਹੈਗਾ ਨੇੜੇ ਅਗਲੇ ਜਾਣਾ ਸੀ, ਜਲੰਧਰ ਸਾਈਡ ਆਉਣਾ ਸੀ, ਬਟ ਫਿਰ ਇਹ ਉਸ ਤੋਂ ਬਾਅਦ ਹੀ ਆਪਣੇ ਪਿੰਡਾਂ ਦੇ ਵਿੱਚ ਦੀ ਆਪਣੇ ਅੱਗੇ ਚਲਾ ਗਿਆ ਘਰ।
ਡਰਾਈਵਿੰਗ ਹਿਸਟਰੀ ਦੇ ਪਿੱਛੇ ਕੋਈ ਇਹਦੇ ਤੇ ਕੋਈ ਪਹਿਲਾਂ ਦਾ ਕੋਈ ਮਾਮਲਾ ਐਸਾ ਕੁਝ ਤਾਂ ਨਹੀਂ ਨਿਕਲਿਆ?
ਨਹੀਂ, ਇਹ ਜਿਹੜਾ ਦੋਸ਼ੀ ਹੈਗਾ ਅਮ੍ਰਿਤਪਾਲ ਸਿੰਘ ਢਿੱਲੋਂ, ਇਹ 26 ਸਾਲ ਦਾ ਲੜਕਾ ਹੈ। ਇਹ ਉਮਰ ਇਹਦੀ 26 ਸਾਲ ਹੈ ਤੇ ਕੋਈ ਕ੍ਰਿਮੀਨਲ ਕੇਸ ਜਿਹੜਾ ਹੈਗਾ ਹੋਰ ਦਰਜ ਹੋਣਾ ਨਹੀਂ ਪਾਇਆ ਗਿਆ। ਐਂਡ ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਵਗੈਰਾ ਵੀ ਹੈਗਾ ਸੀ ਤੇ ਮੇਬੀ ਇਹ ਵੀ ਹੋ ਸਕਦਾ ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਡਰਾਈਵਿੰਗ the and India ਦੇ ਵਿੱਚ ਡਰਾਈਵਿੰਗ ਦਾ ਜਿਹੜਾ ਹੈਗਾ ਲੈਫਟ ਐਂਡ ਰਾਈਟ ਸਾਈਡ ਦਾ ਜਿਹੜੀ ਹੈਗੀ ਆ, ਉਹਦੇ ਕਰਕੇ ਕਈ ਵਾਰ ਆਪਣੀ ਜਿਹੜੀ ਹੈਗੀ ਡਰਾਈਵਿੰਗ ਦੇ ਉੱਤੇ ਗ੍ਰਿਪ ਹੈ ਜਿਹੜੀ ਕਮਾਂਡ ਨਹੀਂ ਬਣਦੀ।
ਜਦੋਂ ਇਹ ਆਇਆ ਵਾ ਤੇ ਉਸ ਤੋਂ ਬਾਅਦ ਅੰਦਰ ਇਹ ਗੱਡੀ ਚਲਾਉਂਦਾ ਰਿਹਾ ਕਿ ਪਹਿਲੀ ਦੂਸਰੀ ਵਾਰੀ ਹੀ ਇਹਨੇ ਡਰਾਈਵ ਕੀਤੀ ਜਦੋਂ ਆਇਆ ਹੈ ਕੈਨੇਡਾ ਤੋਂ?
ਨਹੀਂ, ਜਦੋਂ ਆਉਂਦਾ ਅਕਸਰ ਇੱਥੋਂ ਹੀ ਗਿਆ ਹੈਗਾ, ਇੱਥੇ ਚਲਾ ਲੈਂਦਾ ਸੀ ਗੱਡੀ। ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਸੀ ਐਂਡ ਉੱਥੇ ਦਾ ਇਹਦੇ ਕੋਲ ਵਰਕ ਪਰਮਿਟ ਹੈ।
ਕਿਹੜੇ ਕਿਹੜੇ ਪਿੰਡਾਂ ਦਾ ਰੁਖ ਕੀਤਾ ਸੀ ਇਹਨੇ? ਜਦੋਂ ਪਹਿਲਾਂ ਤਾਂ ਜਲੰਧਰ ਨੂੰ ਆਉਣਾ ਸੀ, ਜਦੋਂ ਹਿੱਟ ਹੋਈ ਫਿਰ ਉਸ ਤੋਂ ਬਾਅਦ ਇਹਨੇ
ਉਹ ਆਪਣੇ ਜਿਹੜੇ ਪਿੰਡ ਦੇ ਨੇੜੇ ਨੇੜੇ ਵਾਲੇ ਪਿੰਡ ਹੈਗੇ ਨੇ ਉਧਰ ਕਿਸ਼ਨਗੜ੍ਹ ਤੋਂ ਜਿਹੜੀ ਹੈਗੀ ਕਿਸ਼ਨਗੜ੍ਹ ਦੇ ਕੈਮਰਾ ਦੇ ਵਿੱਚ ਡਿਟੈਕਟਰ ਦਾ ਉੱਥੋਂ ਫਿਰ ਵਾਪਸ।
ਉਸ ਸਮੇਂ ਗੱਡੀ ਤੇ ਇਕੱਲਾ ਸੀਗਾ ਜਾਂ ਹੋਰ ਵੀ ਕੋਈ ਵਿਅਕਤੀ ਸੀ?
ਇਹਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ, ਆਪਣੀ ਗੱਡੀ ਠੀਕ ਕਰਾ ਕੇ ਕਿਸੇ ਪਾਸੇ ਅੱਗੇ ਇਹਨੇ ਜਾਣਾ ਸੀ, ਉਧਰ ਜਾ ਰਿਹਾ ਸੀ।
ਕੈਨੇਡਾ 'ਚ ਕੰਮ ਕੀ ਕਰਦਾ ਸੀਗਾ?
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈਗਾ, ਜਿਹੜਾ ਹੈਗਾ ਲੇਬਰ ਵਗੈਰਾ ਕਰਦਾ ਹੈ। ਇਹਦੀਆਂ ਭੈਣਾਂ ਹੈਗੀਆਂ ਨੇ, ਤਿੰਨ ਭੈਣਾਂ ਨੇ, ਉਹ ਵੀ ਕੈਨੇਡਾ ਦੇ ਵਿੱਚ ਹੀ ਹੈਗੀਆਂ, ਸੈਟਲਡ ਨੇ ਉਧਰ ਹੀ। ਇਹਦੀ ਮਦਰ ਵੀ ਉੱਧਰ ਆਪਣੇ ਕੈਨੇਡਾ 'ਚ ਹੀ ਹੈ। ਇਹਦੇ ਫਾਦਰ ਦੀ ਜਿਹੜੀ ਡੈਥ ਹੋਈ ਹੋਈ ਹੈ।
ਕਿਹੜੇ ਪਿੰਡ ਦਾ ਰਹਿਣ ਵਾਲਾ ਸੀ?
ਬਿਆਸ ਪਿੰਡ, ਜਿਹੜਾ ਨਾਲ ਪਿੰਡ ਇਹਦਾ ਹੈਗਾ ਦਾਸੂਵਾਲ ਪਿੰਡ ਹੈਗਾ, ਥਾਣਾ ਕਰਤਾਰਪੁਰ 'ਚ ਪੈਂਦਾ।